ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਜਿਵੇਂ ਕਿ ਹੁਣ ਤੁਹਾਨੂੰ ਪਤਾ ਹੀ ਆ ਕਿ ਮੌਨਸੂਨ ਜਿਹੜੀਆਂ ਆ ਰਹੀਆਂ ਨੇ ਤੇ ਬਰਸਾਤਾਂ ਦਾ ਜਿਹੜਾ ਮੌਸਮ ਆ ਉਹ ਵੀ ਸ਼ੁਰੂ ਹੋ ਰਿਹਾ, ਤੇ ਇਸ ਲਈ ਜਿਹੜੀ ਆ ਪਹਿਲਾਂ ਤੋਂ ਅਸੀਂ ਜਿਹੜੀ ਫਾਰਮ ਤੇ ਸਪਰੇਅ ਆ ਉਹ ਸ਼ੁਰੂ ਕਰਤੀ ਆ। ਫਸਟ ਸਪਰੇਅ ਚਾਲੂ ਕੀਤੀ ਅੱਜ, ਤਾਂ ਕਿ ਜਿਹੜੇ ਮੈਸਟਾਈਟਸ ਦੇ ਕੇਸ ਆ ਉਹ ਨਾ ਆਉਣ, ਕਿਉਂਕਿ ਇਹਨਾਂ ਦਿਨਾਂ ਵਿੱਚ ਜਿਹੜਾ ਜਦੋਂ ਬਰਸਾਤਾਂ ਹੋਣ ਲੱਗ ਜਾਂਦੀਆਂ ਨੇ ਤੇ ਮੈਸਟਾਈਟਸ ਜਿਹੜੀ ਫਾਰਮ ਤੇ ਬਹੁਤ ਆਉਂਦੀ ਆ। ਸੋ ਅਸੀਂ ਜਿਹੜੀ ਸਪਰੇਅ ਆ ਹਫਤੇ ਵਿੱਚ ਇੱਕ ਵਾਰ ਜਿਹੜੀ ਆ ਉਹ ਕਰਦੇ ਆ ਫਾਰਮਾਲਿਨ ਤੇ ਡੈਟੋਲ ਦੀ, ਤਾਂ ਕਿ ਜਿਹੜੇ ਬੈਕਟੀਰੀਆ ਵਾ ਉਹ ਫਾਰਮ ਤੇ ਨਾ ਪੈਦਾ ਹੋਣ ਤੇ ਨਾ ਹੀ ਜਿਹੜੀ ਮੈਸਟਾਈਟਸ ਵਗੈਰਾ ਦੇ ਕੇਸ ਆ ਉਹ ਫਾਰਮ ਤੇ ਨਾ ਆਉਣ ਤੇ ਗਾਈਆਂ ਜਿਹੜੀਆਂ ਵਾ ਬੈਕਟੀਰੀਆ ਤੋਂ ਹੋਣ ਵਾਲੀਆਂ ਜਿਹੜੀਆਂ ਬਿਮਾਰੀਆਂ ਵਾ ਉਹਨਾਂ ਤੋਂ ਜਿਹੜੀਆਂ ਵਾ ਸੁਰੱਖਿਅਤ ਰਹਿਣ। ਸੋ ਇਹ ਸਪਰੇਅ ਜਿਹੜੀ ਆ, ਫਾਰਮਾਲਿਨ ਜਿਹੜੀ ਅਸੀਂ ਪਾਉਂਦੇ ਆ ਅੱਧਾ ਲੀਟਰ ਹੁੰਦੀ ਆ ਤੇ ਜਿਹੜੀ ਡਿਟੋਲ ਆ ਉਹ 200 ml ਤੇ ਫਾਰਮਾਲਿਨ 500 ml। ਸਾਰੀ ਜਿਹੜੀ ਸਪਰੇਅ ਆ ਫਾਰਮ ਦੇ ਅਰਾਊਂਡ, ਗਾਵਾਂ ਦੇ ਕਿਊਬੀਕਲ ਦੇ ਤੇ ਰਸਤਿਆਂ ਦੇ ਵਿੱਚ ਕੀਤੀ ਜਾਂਦੀ ਆ, ਤਾਂ ਕਿ ਜਿਹੜੇ ਅੰਨ੍ਹੇ ਬੈਕਟੀਰੀਆ ਹੁੰਦੇ ਨੇ, ਪਲ ਭਰੇ ਹੁੰਦੇ ਨੇ, ਉਹ ਸਾਰੇ ਖਤਮ ਹੋ ਜਾਣ, ਮਰ ਜਾਣ। ਰੇਲਿੰਗ ਦੇ ਅੰਦਰ ਵੀ ਜਿਹੜੀ ਸਾਰੀ ਤਰਫ ਸਪਰੇਅ ਜਿਹੜੀ ਕਰ ਦਿੱਤੀ ਗਈ ਆ, ਕਿਉਂਕਿ ਜਿਹੜੇ ਸੂਖਮ ਜੀਵ ਹੁੰਦੇ ਨੇ ਅਸੀਂ ਆਪਣੀ ਨੰਗੀ ਅੱਖ ਨਾਲ ਵੇਖ ਨਹੀਂ ਸਕਦੇ, ਤੇ ਉਹਨਾਂ ਸੂਖਮ ਜੀਵਾਂ ਤੋਂ ਤੇ ਬੈਕਟੀਰੀਅਲ ਇਨਫੈਕਸ਼ਨਾਂ ਤੋਂ ਪਸ਼ੂਆਂ ਨੂੰ ਬਚਾਉਣ ਲਈ ਜਿਹੜੀ ਸਪਰੇਅ ਆ ਉਹ ਬਹੁਤ ਜ਼ਰੂਰੀ ਆ। ਔਰ ਗਰਮੀਆਂ ਵਿੱਚ ਇਹ ਹਫਤੇ ਦੇ ਵਿੱਚ ਇੱਕ ਵਾਰ ਜਿਹੜੀ ਸਪਰੇਅ ਅਸੀਂ ਕਰਦੇ ਹਾਂ ਪੂਰੇ ਮੈਟ ਤੇ, ਕਿਊਬੀਕਲਸ ਤੇ ਔਰ ਸਾਰੇ ਫਾਰਮ ਦੇ ਅਰਾਊਂਡ ਤੇ, ਤਾਂ ਕਿ ਬੈਕਟੀਰੀਆ ਫ੍ਰੀ ਜਿਹੜਾ ਆ ਉਹ ਫਾਰਮ ਰਹੇ ਤੇ ਮੈਸਟਾਈਟਸ ਵਗੈਰਾ ਦੀ ਜਿਹੜੀ ਪ੍ਰੋਬਲਮ ਆ ਸਾਡੀਆਂ ਗਾਵਾਂ ਨੂੰ ਨਾ ਆਵੇ ਤੇ ਗਾਵਾਂ ਜਿਹੜੀਆਂ ਹੈਲਦੀ ਰਹਿਣ, ਕਿਉਂਕਿ ਮੈਸਟਾਈਟਸ ਇੱਕ ਇਹੋ ਜਿਹੀ ਚੀਜ਼ ਆ ਜੋ ਸਾਡੇ ਪਸ਼ੂ ਨੂੰ ਬਹੁਤ ਜ਼ਿਆਦਾ ਵੀਕ ਕਰਦੀ ਆ, ਦੁੱਧ ਵੀ ਡ੍ਰੌਪ ਹੋ ਜਾਂਦਾ ਤੇ ਜਿਹੜਾ ਸਾਡਾ ਪਸ਼ੂ ਆ ਉਹ ਖਾਣਾ ਪੀਣਾ ਘੱਟ ਕਰ ਦਿੰਦਾ। ਇੱਥੋਂ ਤੱਕ ਕਿ ਜਦੋਂ ਹੈਵੀ ਮੈਸਟਾਈਟਸ ਹੋ ਜਾਂਦੀ ਆ ਤੇ ਸਾਡੇ ਪਸ਼ੂ ਜਿਹੜੇ ਉਹ ਬਹਿ ਜਾਂਦੇ ਨੇ, ਗਾਵਾਂ ਜਿਹੜੀਆਂ ਬੈਠ ਜਾਂਦੀਆਂ ਨੇ ਤੇ ਉਹਨਾਂ ਦੇ ਜਿਹੜੇ ਅਡਰ ਸੈੱਲ ਹੁੰਦੇ, ਜਿਹੜੇ ਥਣ ਵਿੱਚ ਮੈਸਟਾਈਟਸ ਹੋ ਜਾਂਦੀ ਆ, ਉਹ ਵੀ ਸੁੰਗੜ ਜਾਂਦਾ ਹੈ ਤੇ ਜਾਂ ਫਿਰ ਸਾਈਜ਼ ਤੋਂ ਬਹੁਤ ਵੱਡਾ ਹੋ ਜਾਂਦਾ ਤੇ ਦੁੱਧ ਵੀ ਘਟ ਜਾਂਦਾ ਤੇ ਪਸ਼ੂ ਵੀ ਤਕਲੀਫ ਵਿੱਚ ਰਹਿੰਦਾ ਤੇ ਖਰਚਾ ਵੀ ਜ਼ਿਆਦਾ ਹੁੰਦਾ ਮੈਸਟਾਈਟਸ ਦਾ। ਇਸ ਲਈ ਮੈਸਟਾਈਟਸ ਨਾ ਹੋਵੇ, ਬੈਕਟੀਰੀਅਲ ਇਨਫੈਕਸ਼ਨਾਂ ਨਾ ਹੋਣ, ਗਾਵਾਂ ਨੂੰ ਮੋਕ ਨਾ ਲੱਗੇ, ਗਾਵਾਂ ਦੇ ਜਿਹੜੇ ਗੋਬਰ ਆ ਉਹ ਪਤਲੇ ਨਾ ਹੋਣ ਤੇ ਜਿਹੜੀਆਂ ਸਪਰੇਅ ਆ ਉਹ ਬਹੁਤ ਜ਼ਰੂਰੀ ਆ ਫਾਰਮ 'ਚ ਤੇ ਹਫਤੇ ਦੇ ਵਿੱਚ ਇੱਕ ਵਾਰੀ ਤੇ ਬਹੁਤ ਜ਼ਰੂਰੀ ਆ ਫਾਰਮਾਲਿਨ ਤੇ ਡਿਟੋਲ ਦੀ।
ਸੋ ਸਾਰੇ ਫਾਰਮ ਦੇ ਅਰਾਊਂਡ ਜਿਹੜੀ ਸਪਰੇਅ ਆ ਹੋ ਚੁੱਕੀ ਆ। ਇਹ ਹੈਗਾ ਸੈਦਾ ਨਮਕ, ਇਹ ਬਹੁਤ ਹੀ ਵਧੀਆ ਹੁੰਦਾ ਪਸ਼ੂਆਂ ਦੀ ਹੈਲਥ ਵਾਸਤੇ। ਇਹਦੇ ਨਾਲ ਪਸ਼ੂਆਂ ਦੀ ਪਾਚਨ ਕਿਰਿਆ ਜ਼ਿਆਦਾ ਵਧੀਆ ਚੱਲਦੀ ਆ ਔਰ ਪਸ਼ੂ ਜ਼ਿਆਦਾ ਖਾਂਦੇ ਨੇ, ਪਾਣੀ ਜ਼ਿਆਦਾ ਪੀਂਦੇ ਨੇ, ਮਿਲਕ ਪ੍ਰੋਡਕਸ਼ਨ ਵੀ ਅੱਛਾ ਰਹਿੰਦਾ ਤੇ ਪਸ਼ੂਆਂ ਦੇ ਜਿਹੜੇ ਛੋਟੇ ਹੁੰਦੇ ਮਿਨਰਲ, ਜਿਹਨੂੰ ਅਸੀਂ ਟਰੇਸ ਮਿਨਰਲ ਕਹਿੰਦੇ ਆ, ਆਪਣੇ ਆਪ ਪੂਰੇ ਹੁੰਦੇ ਆ। ਤੇ ਜਿਹੜੇ ਪਸ਼ੂ ਨੂੰ ਲੋੜ ਹੁੰਦੀ ਆ, ਉਹ ਖੁਦ ਬਖੁਦ ਆ ਕੇ ਖੁਰਲੀਆਂ 'ਚ ਆਪਣਾ ਜਿਹੜਾ ਸੈਦਾ ਨਮਕ ਆ, ਕਾਲਾ ਨਮਕ ਆ, ਉਹ ਚੱਟਦੇ ਨੇ। ਧੰਨਵਾਦ ਜੀ ਵੀਡੀਓ ਦੇਖਣ ਵਾਸਤੇ।